ਯਾਰ, ਠੀਕ ਹੈ। ਆਓ, ਇੱਧਰ ਆਓ ਨਾ ਪ੍ਰਧਾਨ ਸਾਹਿਬ ਤੁਸੀਂ ਯਾਰ।
ਸ਼ਮੀ ਜੀ, ਇੱਧਰ ਆਓ। ਗਿਣੀ ਨਹੀਂ ਆਣੀ, ਬਣਨਾ ਹੀ 50 ਹੈ। ਸਰਕਾਰ ਨੇ ਕਰ ਹੀ ਇੱਦਾਂ ਦਿੱਤਾ, 50 ਤੋਂ ਉੱਤੇ ਬਣ ਨਹੀਂ ਸਕਦੀ। ਠੀਕ ਹੈ ਜੀ। ਤੁਸੀਂ ਆਪਣੇ ਵੱਲੋਂ ਜੀ, ਤੁਹਾਡੇ ਕੋਲ ਦਿਨ ਦਾ ਟਾਈਮ ਜ਼ਿਆਦਾ ਹੈ, ਤੁਸੀਂ 100 ਪਰਚੀਆਂ ਕੱਢ ਦਿਓ, ਉਹ ਤੁਹਾਡੇ 2 ਦਿਨ 'ਚ ਗਿਣੀ ਜਾਣੀ ਹੈ। ਠੀਕ ਹੈ ਜੀ। ਤੇ ਆਪਾਂ ਇਹ ਕਰਨੀ ਡੇਲੀ ਡੋਰ ਟੂ ਡੋਰ ਕਰਨਾ ਹੈ। ਹੁਣ ਤੁਸੀਂ ਮੇਨ ਵੀ ਉਹਨਾਂ ਨੂੰ ਫੋਨ ਕਰਨਾ ਹੈ, ਠੀਕ ਹੈ ਜੀ। ਜੇ ਉਹ ਆਂਦੇ ਠੀਕ ਹੈ, ਨਹੀਂ ਤਾਂ ਤੁਹਾਡੀ ਜ਼ਿੰਮੇਵਾਰੀ, ਆਪਾਂ ਕਰਨਾ ਹੀ ਕਰਨਾ ਹੈ। ਭਾਵੇਂ ਆਪਾਂ ਇਕੱਲੇ ਜਾ ਕੇ ਕਰੀਏ, ਭਾਵੇਂ ਆਪਾਂ ਪੰਜ ਜਣੇ ਤੁਸੀਂ ਨਾਲ ਫੜ ਕੇ ਕਰੋ, ਮਹੱਲੇ ਦੇ ਮੋਤਬਾਰ ਲੈ ਲਓ, ਠੀਕ ਹੈ ਜੀ। ਇਹ ਆਪਾਂ ਕਰਨਾ ਹੀ ਕਰਨਾ। ਗਲੀਆਂ ਸ਼ਡਿਊਲ ਬਣਾ ਲਓ, ਕੱਲੀ ਕੱਲੀ ਗਲੀ ਰੱਖ ਲਓ।
ਮਹੱਲੇ ਦੇ ਕੌਂਸਲਰ ਨਹੀਂ, ਆਮ ਆਦਮੀ ਪਾਰਟੀ।
ਰਿਕਾਰਡਿੰਗ ਨਹੀਂ ਕਰ ਰਹੇ ਭਾਈ, ਰਿਕਾਰਡਿੰਗ। ਸੁਨੀਲ ਸ਼ਰਮਾ ਚੇਂਜ ਕੀਤਾ ਨਾ।
ਸੁਨੀਲ ਸ਼ਰਮਾ ਦੀ ਜਗ੍ਹਾ ਤੇ ਰਿੱਕੀ ਸ਼ਰਮਾ ਲਗਾਇਆ।
ਨਹੀਂ ਭਾਜੀ, ਉਹ ਕਹਿੰਦਾ 5 ਵਜੇ ਮਿਲੂੰਗਾ।
ਠੀਕ ਹੈ, ਉਹ ਵੀ 5 ਵਜੇ ਮਿਲੂਗਾ। ਰਵੀ ਦਾ ਤੇ ਨੰਬਰ ਹੀ ਗਲਤ ਹੈ, ਤੁਹਾਨੂੰ ਦੱਸਿਆ ਹੀ ਕੱਲ੍ਹ।
ਰਵੀ ਦਾ ਚੇਂਜ ਕਰ ਦੇਣਾ ਨੰਬਰ।
ਠੀਕ ਹੈ ਜੀ, ਰਵੀ ਦਾ ਨੰਬਰ ਗਲਤ ਹੈ। ਨਾ ਤੁਹਾਨੂੰ ਸਾਰੀ ਲਿਸਟ ਆਏਗੀ, ਤੁਹਾਨੂੰ ਜਿਹੜੇ ਗਰੁੱਪ 'ਚ ਮੈਂ ਐਡ ਕੀਤਾ ਨਾ ਸਾਰਿਆਂ ਨੂੰ, ਤੁਹਾਨੂੰ ਲਿਸਟ ਆਏਗੀ। ਆਪਣੇ ਬਲੋਕ ਪ੍ਰਧਾਨ ਦੇ, ਜਿਹੜੇ ਮੇਨ ਵਿੰਗ ਦੇ ਬਲੋਕ ਪ੍ਰਧਾਨ ਹੈ ਨਾ, ਆਪਾਂ ਉਹਨਾਂ ਨੂੰ ਫੋਨ ਕਰਨਾ ਹੈ। ਠੀਕ ਹੈ ਜੀ। ਆਪਾਂ ਦਿਨ 'ਚ ਇੱਕ ਟਾਈਮ ਕੱਢ ਦੇਣਾ, ਸ਼ਾਮ ਨੂੰ 1 ਘੰਟਾ ਦੇਣਾ, 50 ਆਪਾਂ ਪਰਚੀਆਂ ਡੇਲੀ ਦੀ ਕੱਟ ਸਕਦੇ ਹਾਂ। ਦੀਪਕ ਲੂਥਰਾ ਜੀ। ਕੂਪਨਾਂ ਨਾਲ ਜਾਣਗੇ CSC centre. ਉਹ ਤੁਹਾਨੂੰ ਸਾਰੀ ਲਿਸਟ ਆਏਗੀ, CSC centre ਕਿੱਥੇ ਹੈਗਾ, ਤੁਹਾਡੇ ਕਿਹੜੇ ਵਾਰਡ 'ਚ ਕਿੱਥੇ ਪੈਂਦਾ ਹੈ, ਕਿਹੜੇ ਲਾਗੇ ਲਾਗੇ ਜਿੱਥੇ ਪੈਂਦਾ ਤੁਸੀਂ ਉਹ ਦੱਸ ਦੇਣਾ, ਆਹ ਤੁਹਾਡਾ CSC centre ਤੁਹਾਨੂੰ ਲਾਗੇ ਪੈਂਦਾ, ਠੀਕ ਹੈ ਜੀ। ਉਹ ਜਦੋਂ ਤੁਸੀਂ ਪਰਚੀਆਂ ਦੇਣੀਆਂ, ਇੱਕ ਦਿਨ 'ਚ 50 ਹੀ ਦੇਣੀਆਂ ਜੀ। ਬਹਿ ਜਾਓ ਅਮਨ, ਬਹਿ ਜਾਓ।
ਰੋਹਿਤ।
ਸਤਿ ਸ਼੍ਰੀ ਅਕਾਲ ਜੀ, ਮੈਂ ਏਕਮਜੀਤ ਪੰਮਾ, ਹਲਕਾ ਵੈਸਟ ਜਲੰਧਰ ਯੂਥ ਕੋਆਰਡੀਨੇਟਰ। ਅੱਜ ਅਸੀਂ ਮੀਟਿੰਗ ਕੀਤੀ ਹੈ ਜੀ ਵਾਰਡ ਨੰਬਰ 47 'ਚ ਜਲੰਧਰ ਵੈਸਟ ਦੀ। ਜਿਹੜੇ ਹੈਲਥ ਕਾਰਡ ਬਣ ਰਹੇ ਆ ਸਾਡੇ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਹੈਲਥ ਕਾਰਡ ਦੇ ਯੋਜਨਾ ਆ ਰਹੀ ਹੈ ਨਾ, ਉਹਦੇ ਉਪਰਾਲੇ ਲਈ ਮੀਟਿੰਗ ਕੀਤੀ। ਪੂਰਾ ਯੂਥ 24 ਦੇ 24 ਵਾਰਡਾਂ ਚੋਂ, ਜਲੰਧਰ ਵੈਸਟ ਦੇ 24 ਵਾਰਡਾਂ ਚੋਂ ਸਾਰੇ ਸਾਡੇ ਵਾਰਡ ਕੋਆਰਡੀਨੇਟਰ ਇੱਥੇ ਆਏ ਆ ਤੇ ਸਾਡੇ ਬਲੋਕ ਪ੍ਰਧਾਨ ਜਿਹੜੇ ਬਲੋਕ ਕੋਆਰਡੀਨੇਟਰ ਹੈ, ਸ਼ੇਰਾ ਜੀ, ਠੀਕ ਹੈ ਜੀ, ਸ਼ੰਮੀ ਭਗਤ ਜੀ, ਅਨਮੋਲ ਜੀ, ਨੀਰਜ ਬੈਂਸ, ਯਸ਼ਨ ਭਗਤ, ਕਾਰਤਿਕ, ਅਭੀ ਜੀ ਤੇ ਅਮਨ ਆਨੰਦ, ਸਾਰੇ ਇਸ ਮੌਕੇ ਤੇ ਸਾਰੇ ਆ ਕੇ ਜਿਹੜੇ ਆਪਾਂ 24 ਵਾਰਡਾਂ ਦੇ ਬਲੋਕ ਕੋਆਰਡੀਨੇਟਰ ਲਾਏ ਸੀ, ਉਹਨਾਂ ਨੂੰ ਸਾਰੀ ਮੀਟਿੰਗ ਦਾ ਅੱਜ ਵੇਰਵਾ ਦਿੱਤਾ ਹੈ। ਮੀਟਿੰਗ 'ਚ ਵੇਰਵਾ ਦਿੱਤਾ ਕਿੱਦਾਂ ਹੈਲਥ ਕਾਰਡ ਬਣਨਗੇ, ਕੀ ਕੀ ਪਾਰਟੀ ਨੇ ਇਸ ਹੈਲਥ ਕਾਰਡ ਦੇ ਬੈਨੀਫਿਟ ਹੈ, ਪਾਰਟੀ ਨੇ ਜੋ ਸਾਨੂੰ ਗਾਈਡਲਾਈਨ ਦਿੱਤੀ, ਆਪਾਂ ਉਹ ਆਪਣੇ ਵਾਰਡ ਕੋਆਰਡੀਨੇਟਰ ਨੂੰ ਅੱਜ ਦੱਸਿਆ ਜੀ।
ਠੀਕ ਹੈ।
ਹਾਂਜੀ, ਠੀਕ ਹੈ।